ਭਗਵੰਤ ਮਾਨ ਸਾਹਿਬ ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪ੍ਰਵਾਹ ਨਹੀਂ ਕਰਦਾ ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ ਬਹੁਤ ਮੁੱਖ ਮੰਤਰੀ ਚਲੇ ਗਏ ਤੇ 4 ਤਰੀਕ ਤੋਂ ਬਾਅਦ ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂਗਾ ਜਿਵੇਂ ਮਰਜੀ ਜਿੱਦਣ ਮਰਜੀ ਜਿਵੇਂ ਮਰਜੀ ਦੇਖ ਲਿਓ ਚਾਹੇ ਆਪਣੀ ਬਿਜ਼ਨਸ ਵਿਜੀਲੈਂਸ ਲਾ ਲਿਓ ਚਾਹੇ ਆਪਣੀ ਪੁਲਿਸ ਲਾ ਲਿਓ ਜਿੱਦਣ 4 ਤਰੀਕ ਰਿਜ਼ਲਟ ਨਿਕਲਿਆ ਆਇਆ ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਡੱਕਰੂੰਗਾ ਬਾਹਰ ਨਹੀਂ ਕਿਤੇ ਤੁਹਾਡੇ ਘਰੇ ਉੱਥੇ ਰੋ ਜਾ ਕੇ ਤੁਹਾਨੂੰ ਨੰਗਾ ਕਰਿਆ ਕਰੂੰ ਰੋਜ਼ ਉਸ ਤੁਹਾਡੇ ਸੀਐਮ ਹਾਊਸ ਤੁਹਾਨੂੰ ਮੈਂ ਜਾਣਦਾ ਤੁਸੀਂ ਕਿੱਡੇ ਕ ਜੋਗੇ ਹੋ ਕਿੱਡੀ ਕ ਤੁਹਾਡੀ ਔਕਾਤ ਆ ਮੈਨੂੰ ਪਤਾ ਹੈ ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਕਈ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਆ ਜੀ ਸਟੋਜ ਦਾ ਮੁੰਡਾ ਜੀ ਮਾਸਟਰ ਦਾ ਮੁੰਡਾ ਜੀ ਐਸ ਵੇਲੇ ਤੁਸੀਂ ਮੁੱਖ ਮੰਤਰੀ ਹੋ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਮੁੱਖ ਮੰਤਰੀ ਬੜੇ ਬੜੇ ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ ਬਾਕੀ ਸਭ ਥੱਲਿਓਂ ਹੀ ਵੜ ਕੇ ਗਏ ਨੇ ਪਰ ਤੁਸੀਂ ਹੂੰ ਤੁਸੀਂ ਭੰਡੋਂ ਤੁਹਾਨੂੰ ਜਿਚਾਉਣਾ ਆਉਂਦਾ ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ ਉਹੀ ਤੁਸੀਂ ਪੰਜਾਬ ਦਾ ਕੀ ਕਰੋਗੇ ਤੁਸੀਂ ਉਦੋਂ ਇਹ ਕਿਹਾ ਸੀ ਕਿ ਮੈਂ ਆਪਣਾ ਪਰਿਵਾਰ ਨਹੀਂ ਮੈਨੂੰ ਮੇਰੇ ਪਰਿਵਾਰ ਦੀ ਲੋੜ ਨਹੀਂ ਕਿਉਂਕਿ ਮੈਂ ਪੰਜਾਬ ਦੇ ਲਈ ਆਪਣਾ ਪਰਿਵਾਰ ਛੱਡਦਾ ਤੇ ਤੁਸੀਂ ਜਦੋਂ ਤੁਹਾਨੂੰ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ ਪੰਜਾਬ ਨੂੰ ਆਪਣਾ ਪਰਿਵਾਰ ਬਣਾਇਆ ਇਲੈਕਸ਼ਨਾਂ 'ਚ ਵੋਟਾਂ ਲਈਆਂ ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ ਪੰਜਾਬ ਹੁਣ ਤੁਸੀਂ ਨਵਾਂ ਆਪਣਾ ਘਰ ਬਸਾ ਲਿਆ ਚੰਗੀ ਗੱਲ ਆ ਬਸਾ ਲਿਆ ਪਰ ਹੁਣ ਦੱਸੋ ਪੰਜਾਬ ਤੁਸੀਂ ਦਾ ਕਿਹਾ ਸੀ ਮੇਰਾ ਪੰਜਾਬ ਆ ਇਸ ਲਈ ਮੈਂ ਇੱਕ ਪਰਿਵਾਰ ਛੱਡਿਆ ਤੇ ਹੁਣ ਦੂਜਾ ਪਰਿਵਾਰ ਕਿਉਂ ਬਸਾਇਆ ਜੀ ਫਿਰ ਹੁਣ ਤੁਹਾਨੂੰ ਪੰਜਾਬ ਨਾਲ ਪਿਆਰ ਨਹੀਂ ਰਿਹਾ ਬਾਕੀ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪ੍ਰਵਾਹ ਨਹੀਂ ਕਰਦਾ ਤੁਸੀਂ ਤਾਂ ਆਪ ਦੇ ਸਕੇ ਨਹੀਂਗੇ ਤੁਸੀਂ ਤਾਂ ਆਪਣੇ ਪਰਿਵਾਰ ਘਰ ਵਾਲੀ ਕਬੀਟੀ ਦੇ ਬੇਟੇ ਦੇ ਸਕੇ ਨਹੀਂ ਤੁਸੀਂ ਕਿਹਦੇ ਸਕੇ ਹੋਣਾ ਇਹ ਲੋਕ ਆਸ ਰੱਖ ਲੈਣਗੇ ਤਾਂ ਤੁਸੀਂ ਉਹਨਾਂ ਦੇ ਸਕੇ ਹੋ ਜਾਓਗੇ ਸਵਾਲ ਹੀ ਨਹੀਂ ਪੈਦਾ ਤੇ ਇਸ ਕਰਕੇ ਲੋਕ ਇੱਥੇ ਤੇ ਚਾਹੁੰਦੇ ਆ ਮੈਟਰੋ ਕਿਉਂਕਿ ਸਾਰਾ ਸ਼ਹਿਰ ਬਣ ਗਿਆ ਕੋਈ ਜਗਰਾਉਂ ਤੱਕ ਇੱਧਰ ਫਗਵਾੜੇ ਤੱਕ ਇੱਧਰ ਖੰਨੇ ਰਾਜਪੁਰੇ ਤੱਕ ਅਸੀਂ ਮੈਟਰੋ ਨਾਲ ਜੋੜਨਾ ਚਾਹੁੰਦੇ ਹਾਂ ਅਸੀਂ ਉਹ ਰਿ ਇਲੈਕਟ੍ਰਿਕ ਬੱਸਾਂ ਲਿਆਉਣਾ ਚਾਹੁੰਦੇ ਹਾਂ ਸੈਂਟਰ ਤੋਂ 에어ਪੋਰਟ ਬਣਿਆ ਪਿਆ ਹਲਵਾਰਾ ਅਸੀਂ ਉੱਥੇ 4 ਤਰੀਕ ਤੋਂ ਬਾਅਦ ਹਰ ਸ਼ਹਿਰ ਨੂੰ ਫਲਾਈਟਾਂ ਨਾਲ ਜੋੜਨਾ ਚਾਹੁੰਦੇ ਹਾਂ ਸਭ ਤੋਂ ਵੱਡੀ ਗੱਲ ਲੋ ਲੋਡ ਉਹ ਆ ਉਹ ਅਸੀਂ ਮੋਦੀ ਸਾਹਿਬ ਤੋਂ ਲਿਆ ਸਕਦੇ ਥੋਤੋ ਕੀ ਲੈਣਾ ਲੁਧਿਆਣੇ ਵਾਲਿਆਂ ਨੇ ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਚੀਫ ਮਿਨਿਸਟਰ ਨੇ ਇੱਥੇ ਹੀ ਸੁੱਤੇ ਰਹਿੰਦੇ ਆ ਇੱਕ 5 ਸਟਾਰ ਹੋਟਲ ਆ ਉਹ ਹਰ ਦੂਜੀ ਰਾਤ ਦਾ ਜਿਹੜੀ ਉੱਥੇ ਕੱਟਦੇ ਆ ਕਿਵੇਂ ਤੁਹਾਨੂੰ ਕੋਈ ਸੀਰੀਅਸ ਲਵੇ ਕਿ ਮੈਂ ਤੁਹਾਨੂੰ ਕੋਈ ਚੰਗਾ ਸਮਝੇ ਤੁਸੀਂ ਪੰਜਾਬ ਦਾ ਕਰ ਕੀ ਸਕਦੇ ਮੈਨੂੰ ਇਹ ਦੱਸੋ ਤੁਸੀਂ ਆਪਣੇ ਬਾਕੀ ਚੁਟਕਲੇ ਨਾ ਦੱਸ ਕਰਿਆ ਕਰੋ ਕਿਉਂਕਿ ਲੋਕ ਕੋਈ ਤਾੜੀ ਵੀ ਨਹੀਂ ਮਾਰ ਰਹੇ ਮੈਂ ਸੁਣ ਰਿਹਾ ਸੀ ਜਿੱਥੇ ਤੁਸੀਂ ਮੁੱਲਾ ਪਰ ਬੋਲ ਰਹੇ ਸੀ ਤੁਸੀਂ ਪੰਜਾਬ ਦਾ ਕੀ ਕਰੋਗੇ ਤੁਸੀਂ ਉਦੋਂ ਇਹ ਕਿਹਾ ਸੀ ਮੈਂ ਇਹ ਬੜੇ ਇਹਨੂੰ ਬੜੇ ਗੰਭੀਰਤਾ ਨਾਲ ਲੋਕਾਂ ਮੂਰੇ ਰੱਖਣਾ ਚਾਹੁੰਦਾ ਤੁਸੀਂ ਕਿਹਾ ਸੀ ਮੈਂ ਆਪਣਾ ਪਰਿਵਾਰ ਨਹੀਂ ਮੈਨੂੰ ਮੇਰੇ ਪਰਿਵਾਰ ਦੀ ਲੋੜ ਨਹੀਂ ਕਿਉਂਕਿ ਮੈਂ ਪੰਜਾਬ ਦੇ ਲਈ ਆਪਣਾ ਪਰਿਵਾਰ ਛੱਡਦਾ ਮੇਰਾ ਪਰਿਵਾਰ ਤਾਂ ਪੰਜਾਬ ਆ ਉਹ ਵੋਟਾਂ ਲੈਣ ਖਾਤਰ ਤੁਸੀਂ ਪੰਜਾਬ ਛੱਡਿਆ ਨਾ ਲੋ ਵੋਟਾਂ ਲੈਣ ਖਾਤਰ ਤੁਸੀਂ ਪਰਿਵਾਰ ਛੱਡਿਆ ਉਹ ਤਾਂ ਸਾਰੀਆਂ ਗੱਲਾਂ ਤੁਹਾਡੀ ਬੇਟੀ ਨੇ ਸਾਡੀ ਛੋਟੀ ਬੱਚੀ ਆ ਭੈਣ ਆ ਸਾਡੀ ਛੋਟੀ ਕੀ ਕੁਝ ਉਹਨੇ ਨਹੀਂ ਕਿਹਾ ਤੁਹਾਡੇ ਬਾਰੇ ਤੇ ਤੁਸੀਂ ਜਦੋਂ ਤੁਹਾਨੂੰ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ ਪੰਜਾਬ ਨੂੰ ਆਪਣਾ ਪਰਿਵਾਰ ਬਣਾਇਆ ਇਲੈਕਸ਼ਨਾਂ 'ਚ ਵੋਟਾਂ ਲਈਆਂ ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ ਪੰਜਾਬ ਹੁਣ ਤੁਸੀਂ ਨਵਾਂ ਆਪਣਾ ਘਰ ਬਸਾ ਲਿਆ ਚੰਗੀ ਗੱਲ ਆ ਬਸਾ ਲਿਆ ਪਰ ਹੁਣ ਦੱਸੋ ਪੰਜਾਬ ਤੁਸੀਂ ਦਾ ਕਿਹਾ ਸੀ ਮੇਰਾ ਪੰਜਾਬ ਆ ਇਸ ਲਈ ਮੈਂ ਇੱਕ ਪਰਿਵਾਰ ਛੱਡਿਆ ਤੇ ਹੁਣ ਦੂਜਾ ਪਰਿਵਾਰ ਕਿਉਂ ਬਸਾਇਆ ਜੀ ਫਿਰ ਹੁਣ ਤੁਹਾਡ ਨੂੰ ਪੰਜਾਬ ਨਾਲ ਪਿਆਰ ਨਹੀਂ ਰਿਹਾ ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ ਪੰਜਾਬ ਸੀ ਇਸ ਕਰਕੇ ਕਿਉਂ ਝੂਠ ਬੋਲਦੇ ਹੋ ਨੇ ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾਲ ਖੇਡਦੇ ਹੋ ਤੁਸੀਂ ਇਹ ਮਖੌਲ ਕਰਦੇ ਹੋ ਟੀਚਰਾਂ ਣਾਉਨੇ ਹੋ ਕੋਈ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਆ ਸਾਡੇ ਨਾਲ ਰੱਬ ਖੜਾ ਹੈ ਲੋਕ ਖੜੇ ਆ ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ ਪੰਜਾਬ ਲਈ ਬਹਾਇਆ ਹੈ ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ ਅੱਧਾ ਹੋਸ਼ ਹੀ ਨਹੀਂ ਹੁੰਦੀ ਤਾਂ ਅੱਜ ਤੁਸੀਂ ਛੀ ਮਿਨਿਸਟਰੀਆਂ ਮੰਨ ਰਹੇ ਹੋ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ ਬੜਾ ਕੁਛ ਆ ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪ੍ਰਵਾਹ ਨਹੀਂ ਕਰਦਾ ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ ਬਹੁਤ ਮੁੱਖ ਮੰਤਰੀ ਚਲੇ ਗਏ ਤੇ 4 ਤਰੀਕ ਤੋਂ ਬਾਅਦ ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂਗਾ ਜਿਵੇਂ ਮਰਜੀ ਜਿੱਦਣ ਮਰਜੀ ਜਿਵੇਂ ਮਰਜੀ ਦੇਖ ਲਿਓ ਚਾਹੇ ਆਪਣੀ ਬਿਜ਼ਨਸ ਵਿਜੀਲੈਂਸ ਲਾ ਲਿਓ ਚਾਹੇ ਆਪਣੀ ਪੁਲਿਸ ਲਾ ਲਿਓ ਜਿੱਦਣ 4 ਤਰੀਕ ਰਿਜ਼ਲਟ ਨਿਕਲੇ ਆਇਆ ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂਗਾ ਬਾਹਰ ਨਹੀਂ ਕਿਤੇ ਤੁਹਾਡੇ ਘਰੇ ਉਸ ਘਰ ਚ ਜਿੱਥੇ ਤੁਸੀਂ ਅੰਦਰ ਜਿੱਥੇ ਕਹਿੰਦੇ ਸੀ ਮੈਂ ਇੱਕ ਛੋਟਾ ਜਿਹਾ ਘਰ ਚ ਲੈ ਲਵਾਂ ਚ ਚਾਰ ਕੋਠੀਆਂ ਵਾਲੇ ਨਾਲੇ ਉੱਥੇ ਰੋ ਜਾ ਕੇ ਤੁਹਾਨੂੰ ਨੰਗਾ ਕਰਿਆ ਕਰੂੰ ਰੋਜ਼ ਉਸ ਤੁਹਾਡੇ ਸੀਐਮ ਹਾਊਸ ਬਾਹਰ ਨਿਕਲਣਾ ਔਕਾ ਕਰ ਦੂੰ ਤੁਹਾਡਾ ਮੈਂ ਯਾਦ ਰੱਖਿਓ ਆ ਮੈਂ ਜਿਹੜਾ ਲਾਈਵ ਕਰ ਰਿਹਾ ਆ ਇਹ ਮੈਂ ਸਿੱਧਾ ਤੁਹਾਡੇ ਸਬੋਧਨ ਕਰ ਰਿਹਾ ਤੁਹਾਨੂੰ ਧਮਕੀ ਨਾ ਸਮਝਿਓ ਇਹਨੂੰ ਤੁਸੀਂ ਸ਼ਹੀਦ ਦੇ ਪੋਤੇ ਨਾਲ ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਲਵਾੜ ਕੀਤਾ ਹੈ ਤੁਸੀਂ ਤਾਂ ਐ ਗੱਲਾਂ ਕਰਦੇ ਹੋ ਜਿਵੇਂ ਤੁਸੀਂ ਮੁੱਖ ਮੰਤਰੀ ਹੋ ਜੰਮੇ ਹੋ ਤੁਹਾਨੂੰ ਮੈਂ ਜਾਣਦਾ ਤੁਸੀਂ ਕਿੱਡੇ ਕੁ ਜੋਗੇ ਹੋ ਕਿੱਡੀ ਕੁ ਤੁਹਾਡੀ ਔਕਾਤ ਆ ਮੈਨੂੰ ਪਤਾ ਹੈ ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਮ ਭਾ ਕੇ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਆ ਜੀ ਸਤੋਜ ਦਾ ਮੁੰਡਾ ਜੀ ਮਾਸਟਰ ਦਾ ਮੁੰਡਾ ਜੀ ਐਸ ਵੇਲੇ ਤੁਸੀਂ ਮੁੱਖ ਮੰਤਰੀ ਹੋ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਤੇ ਕੋਈ ਇਹ ਕੋਈ ਨਵੀਂ ਗੱਲ ਨਹੀਂ ਮੁੱਖ ਮੰਤਰੀ ਬੜੇ ਬਣੇ ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ ਬਾਕੀ ਸਭ ਥੱਲੇੋਂ ਹੀ ਵੜ ਕੇ ਗਏ ਨੇ ਪਰ ਤੁਸੀਂ ਹੋਂ ਤੁਸੀਂ ਭੰਡ ਹੋ ਤੁਹਾਨੂੰ ਜਿਚਾਉਣਾ ਆਉਂਦਾ ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ ਉਹੀ ਬਾਸੀਆਂ ਗੱਲਾਂ ਐ ਤੁਹਾਡੇ ਕੋਲ ਤੁਸੀਂ ਤਾਂ ਉਹ ਆ ਮੈਂ ਹੁਣ ਨਿੰਗ ਰਿਹਾ ਹੈਬੋਵਾਲ ਤੋਂ ਹਰ ਹੈਬੋਵਾਲ ਦਾ ਇੱਕ ਇੱਕ ਮੇਰੀ ਮਾਂ ਇੱਕ ਇੱਕ ਭੈਣ ਪੁੱਛਦੀ ਆ ਲਿਆਓ 1000 ਰੁਪਈਆ ਕਿੱਥੇ ਆ Shimlapuri ਜਾਨੇ Shimlerepur ਦੀਆਂ ਭੈਣਾ ਮਾਮਾ ਪੁੱਛਦੀਆਂ ਲਿਆ ਭਗਵੰਤ ਮਾਨ ਕਿੱਥੇ ਆ 1000 ਰੁਪਈਆ ਜਿਹੜਾ ਵਾਦਾ ਕੀਤਾ ਸੀ ਕਿਸੇ ਪਿੰਡ ਚ ਜਾਨੇ ਹਾਂ ਤਾਂ ਪੁੱਛਦੀਆਂ ਵੀ ਲਿਆਓ 1000 ਰੁਪਈਆ ਕਿੱਥੇ ਆ ਤੁਸੀਂ ਤਾਂ ਝੂਠ ਬੋਲ ਕੇ ਇਹ ਕੰਮ ਕੀਤੇ ਤੇ ਇਸ ਕਰਕੇ ਤੁਸੀਂ ਭਾਜਪਾ ਦੇ ਮੁਕਾਬਲੇ ਤੁਸੀਂ ਕੱਖ ਨਹੀਂ ਕਰ ਸਕਦੇ ਮੋਦੀ ਸਾਹਿਬ ਦੀ ਬਹੁਤ ਕਲੀਅਰ ਵਿਜ਼ਨ ਬੜੀ ਵੱਡੀ ਸੋਚ ਆ ਸਿਰਫ ਤੇ ਸਿਰਫ ਡਿਵੈਲਪਮੈਂਟ ਦੀ ਅਸੀਂ ਤੁਹਾਡੇ ਚ ਉਲਝਣਾ ਨਹੀਂ ਚਾਹੁੰਦੇ ਕਿਉਂਕਿ ਤੁਸੀਂ ਤਾਂ ਸਿਰਫ ਇਹ ਗੰਦੀ ਰਾਜਨੀਤੀ ਆਪੋਪਵਾਜੀ ਦੀ ਰਾਜਨੀਤੀ ਕਰਨੀ ਹੈ ਅਸੀਂ ਸਿਰਫ ਤੇ ਸਿਰਫ ਇੱਕੋ ਇੱਕ ਅਜੰਡਾ ਤੁਸੀਂ ਜਾ ਕੇ ਰੋਜ ਪੈਨੇ ਹੋ ਨਾ ਉੱਤੇ ਲੰਬੇ ਅਮੇਸ਼ਾ ਜੀ ਦੇ ਮੈਨੂੰ ਪਤਾ ਹੈ ਕਿ ਜਿੰਨੇ ਕਿਸਾਨ ਨੇ ਇੱਕ ਕਿਸਾਨਾਂ ਦਾ ਜਿੰਨਾ ਤੁਸੀਂ ਕੰਮ ਖਰਾਬ ਕੀਤਾ ਹੋਇਆ ਤੁਸੀਂ ਕੀਤਾ ਹੋਇਆ ਤੇ ਇਸ ਕਰਕੇ ਅਸੀਂ ਸਿਰਫ ਲੁਧਿਆਣੇ ਦੇ ਵੋਟਰਾਂ ਤੋਂ ਲੁਧਿਆਣੇ ਦੇ ਲੋਕਾਂ ਤੋਂ ਜਿਹੜਾ ਮੇਰਾ ਪਰਿਵਾਰ ਮੈਂ ਉਹਨਾਂ ਦਾ ਪਰਿਵਾਰ ਆ ਸਿਰਫ ਇੱਕੋ ਗੱਲ ਤੇ ਵੋਟ ਮੰਗਦੇ ਆ ਵੀ ਅਸੀਂ ਲੁਧਿਆਣੇ ਚ ਮੋਦੀ ਸਾਹਿਬ ਤੋਂ ਜਾਂ ਤਾਂ ਤੁਸੀਂ ਕਹਿ ਦਿਓ ਤੁਸੀਂ ਲਿਆ ਸਕਦੇ ਹਾਂ ਕੱਲ ਕੀ ਹੋਇਆ ਕੱਲ ਕੀ ਕੀਤਾ ਤੁਸੀਂ ਇੱਕ ਇੱਕ ਐਮਪੀ ਰਾਜ ਸਭਾ ਦੀ ਉਹਦੇ ਨਾਲ ਕੇਜਰੀਵਾਲ ਸਾਹਿਬ ਦੇ ਪੀਏ ਨੇ ਜਾਂ ਉਹਨਾਂ ਦੇ ਓਐਸਡੀ ਨੇ ਉਹ ਕੁੱਟਮਾਰ ਕੀਤੀ ਤੇ ਸੰਜੇ ਸਿੰਘ ਨੇ ਆਪ ਇਹ ਗੱਲ ਕਬੂਲੀ ਵੀ ਹਾਂ ਇਹ ਹੋਈ ਹੈ ਮਲੇਵਾਲ ਜਿਹੜੀ ਐਮਪੀ ਨੇ ਤੁਸੀਂ ਦਾ ਆਪ ਦੇ ਸਕੇ ਨਹੀਂਗੇ ਤੁਸੀਂ ਤਾਂ ਆਪਣੇ ਪਰਿਵਾਰ ਘਰ ਵਾਲੀ ਬੇਟੀ ਦੇ ਬੇਟੇ ਦੇ ਸਕੇ ਨਹੀਂ ਤੁਸੀਂ ਕਿਹਦੇ ਸਕੇ ਹੋਣਾ ਇਹ ਲੋਕ ਆਸ ਰੱਖ ਲੈਣਗੇ ਤਾਂ ਤੁਸੀਂ ਉਹਨਾਂ ਦੇ ਸਕੇ ਹੋ ਜਾਓਗੇ ਤੁਹਾਲੀ ਨਹੀਂ ਬੈਠਾ ਤੇ ਇਸ ਕਰਕੇ ਲੋਕ ਇੱਥੇ ਤੇ ਚਾਹੁੰਦੇ ਆ ਮੈਟਰੋ ਕਿਉਂਕਿ ਸਾਰਾ ਸ਼ਹਿਰ ਬਣ ਗਿਆ ਕੋਈ ਜਗਰਾਉਂ ਤੱਕ ਇਧਰ ਫਗਵਾੜੇ ਤੱਕ ਇਧਰ ਖੰਨੇ ਰਾਜਪੁਰੇ ਤੱਕ ਅਸੀਂ ਮੈਟਰੋ ਨਾਲ ਜੋੜਨਾ ਚਾਹੁੰਦੇ ਆ ਅਸੀਂ ਉਹ ਰਿ ਇਲੈਕਟ੍ਰਿਕ ਬੱਸਾਂ ਲਿਆਉਣਾ ਚਾਹੁੰਦੇ ਆ ਸੈਂਟਰ ਤੋਂ 에어ਪੋਰਟ ਬਣਿਆ ਪਿਆ ਹਲਵਾਰਾ ਅਸੀਂ ਉੱਥੇ 4 ਤਰੀਕ ਤੋਂ ਬਾਅਦ ਹਰ ਸ਼ਹਿਰ ਨੂੰ ਫਲਾਈਟਾਂ ਨਾਲ ਜੋੜਨਾ ਚਾਹੁੰਦੇ ਹਾਂ ਸਭ ਤੋਂ ਵੱਡੀ ਗੱਲ ਲੋ ਲੋਡ ਉਹ ਆ ਉਹ ਅਸੀਂ ਮੋਦੀ ਸਾਹਿਬ ਤੋਂ ਲਿਆ ਸਕਦੇ। ਥੋਤੋ ਕੀ ਲੈਣਾ ਲੁਧਿਆਣੇ ਵਾਲਿਆਂ ਨੇ। ਅਸੀਂ ਇੱਥੇ ਇੱਕ ਇੱਕ ਇੰਡਸਟਰੀਅਲ ਟਾਊਨ ਬਣਾਉਣਾ ਚਾਹੁੰਦੇ ਹਾਂ। ਨਹੀਂ ਇੰਡਸਟਰੀ ਕਿਤੇ ਆ, ਲੇਬਰ ਕਿਤੇ ਆ, ਐੀਐਸਆਈ ਹਸਪੀਟਲ ਕਿਤੇ ਆ, ਟ੍ਰੇਨਾਂ ਕਿਤੇ ਨੇ। ਅਸੀਂ ਹਰ ਚੀਜ਼ ਇੰਡਸਟਰੀ ਟਾਊਨ 'ਚ ਇੱਕ ਜੋੜਾਂਗੇ। ਉੱਥੇ ਹੀ ਇੰਡਸਟਰੀ, ਉੱਥੇ ਹੀ ਲੇਬਰ, ਉੱਥੇ ਹੀ ਹਸਪੀਟਲ, ਉੱਥੇ ਹੀ ਟ੍ਰੇਨ ਅੰਦਰ ਜਾਵੇ, ਉੱਥੇ ਹੀ ਮੈਟਰੋ ਅੰਦਰ ਜਾਵੇ ਤੇ ਸਾਰਾ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਅਸੀਂ ਐਗਜ਼ੀਬਿਸ਼ਨ ਸੈਂਟਰ ਉਰੇ ਬੜੇ ਤੋਂ ਬੜਾ ਲੈ ਕੇ ਆਵਾਂਗੇ ਕਿਉਂਕਿ ਦੁਨੀਆ ਉਰੇ ਦੇਖਣ ਆਉਂਦੀ ਆ ਐਗਜ਼ੀਬਿਸ਼ਨ ਸੈਂਟਰ ਬਣੂਗਾ ਤੇ ਅਸੀਂ ਐਮਐਸਐਮਈ ਨੂੰ ਕੱਲੀ ਕੱਲੀ ਉਹਨੂੰ ਵੱਡੀ ਤੋਂ ਵੱਡੀ ਜਿਹੜੀ ਮਸ਼ੀਨ 10 10 ਕਰੋੜ ਦੀ ਉਹ ਨਹੀਂ ਲੈ ਸਕਦੇ ਉਹ ਸਰਕਾਰ ਵੱਲੋਂ ਲਿਆ ਕੇ ਰੱਖਾਂਗੇ ਉਰੇ ਜਿਹੜੀ ਵੀ ਚੀਜ਼ ਉਹ ਚਾਹੁੰਦੇ ਹੋ ਉਸ ਮਸ਼ੀਨ ਤੋਂ ਉਹ ਆਪਣਾ ਕੰਮ ਕਰ ਸਕਣ ਇਹ ਸਾਡੀ ਸੋਚ ਆ ਤੁਹਾਡੀ ਇੱਥੇ ਅਸੀਂ ਇੱਕ ਬਹੁਤ ਵੱਡਾ ਚਾਹੇ ਕ੍ਰਿਕਟ ਸਟੇਡੀਅਮ ਹੋਵੇ ਚਾਹੇ ਵੱਡਾ ਮਲਟੀ ਪਰਪਸ ਸਟੇਡੀਅਮ ਹੋਵੇ ਉਰੇ ਆਈਪੀਐਲ ਮੈਚ ਚੱਲਣ ਨਹੀਂ ਲੁਧਿਆਣੇ ਵਾਲੇ ਜਾ ਕੇ ਸਾਰਾ ਦੇਖਦੇ ਤਾਂ ਮਹਾਲੀ ਹੁਮੇਰਪੁਰ ਉਹੀ ਨੇ ਤੇ ਜਦੋਂ ਉਹ ਚੱਲੇਗਾ ਐਡੀ ਵੱਡੀ ਇੰਡਸਟਰੀ ਹੋਟਲ ਇੰਡਸਟਰੀ ਫੂਡ ਇੰਡਸਟਰੀ ਉਹਦੇ ਨਾਲ ਐਡੀ ਵੱਡਾ ਬੂਮ ਆਏਗਾ ਉਰੇ ਇੱਕalle ਇੱਕ ਕ੍ਰਿਕਟ ਸਟੇਡੀਅਮ ਤੇ ਦੂਜੇ ਸਟੇਡੀਅਮ ਅਸੀਂ ਚਾਹੁੰਦੇ ਹਾਂ ਔਰੇ ਏਮਸ ਹਸਪੀਟਲ ਆਵੇ ਉੱਥੇ ਇਲਾਜ ਤਾਂ ਹੋਣਗੇ ਹੀ ਹੋਣਗੇ ਲੇਕਿਨ 5 ਤੋਂ 7000 ਨਵੀਆਂ ਨੌਕਰੀਆਂ ਮਿਲਣਗੀਆਂ ਜੌਬਸ ਮਿਲਣਗੀਆਂ ਉਹ ਉਹ ਸਾਡਾ ਸੋਚ ਆ ਬੇ ਜਨਾਂ ਤੁਸੀਂ ਥੋੜੀ ਜਿਹਾ ਚੁਟਕਲੇ ਗੱਪਾਂ ਲੜ ਲੇ ਭੜ ਲੇ ਕਾਂਗਰਸ ਵਾਲਿਆਂ ਨੇ ਇੱਕ ਦੂਜੇ ਦੀਆਂ ਪੱਗਾਂ ਲਾ ਹੁਣ ਜੋ ਹੋ ਰਿਹਾ ਇੱਕ ਵੀ ਕਾਂਗਰਸੀ ਆ ਜਿਹੜਾ ਉਹ ਇਸ ਵੇਲੇ ਕਾਂਗਰਸ ਦੇ ਕੈਂਡੀਡੇਟ ਨਾਲ ਨਹੀਂ ਕਿਉਂਕਿ ਬਾਹਰੋਂ ਆਇਆ ਕਿਸੇ ਨਾਲ ਕੋਈ ਕਿਸੇ ਨਾਲ ਰਿਸ਼ਤਾ ਹੀ ਨਹੀਂ ਕੋਈ ਰੋਜ਼ ਸਵੇਰੇ ਸ਼ਾਮ 4-5 ਘੰਟੇ ਆ ਜਿਹੜੇ ਉਹ ਮਿੰਤਾਂ ਦੇ ਰੰਗਦੇ ਆ ਮਿੰਤਾਂ ਤੇ ਤਰਲਿਆਂ ਤੇ ਕਿਉਂਕਿ ਸਾਹਮਣੇ ਨਾਲ ਵਿਸ਼ਾਸ਼ ਘਾਤ ਕੀਤਾ ਹੈ ਸਭ ਨੂੰ ਕਹਤਾ ਵੀ ਤੁਸ ਤੁਨੂੰ ਦਵਾਉਂਗਾ ਟਿਕ ਤੁਨੂੰ ਦਵਾਉਂਗਾ ਤੁਨੂੰ ਦਵਾਉਂਗਾ ਲੈ ਕੇ ਆ ਪਾਗੀ ਇਸ ਕਰਕੇ ਇਹ ਗੱਲਾਂ ਬਹੁਤ ਕਿਸੇ ਨੂੰ ਮਾੜਾ ਕਹਿਣਾ ਚੰਗਾ ਕਹਿਣਾ ਇਹ ਕੋਈ ਬਾਹਲਾ ਚੰਗਾ ਨਹੀਂ ਮੰਨਿਆ ਜਾਂਦਾ ਅਸੀਂ ਚਾਹੁੰਦੇ ਹਾਂ ਰੇ ਗਟਕਰੀ ਸਾਹਿਬ ਆਉਣ ਇੱਕੋ ਦਿਨ 10000 ਕਰੋੜ ਦਾ ਅਦਗਟਨ ਕਰਨ ਕਿਵੇਂ ਬਾਈਪਾਸ ਬਣ ਰਹੇ ਆ ਕਿਵੇਂ ਆਊਟਰ ਰਿੰਗ ਰੋਡ ਬਣ ਰਹੀਆਂ ਨੇ ਕਿਸ ਤਰੀਕੇ ਨਾਲ ਐਲੀਵੇਟਰ ਰੋਡ ਬਣੀਆਂ ਉਹ ਵਜਿਅ ਅਸੀਂ 10 ਬਣਾਵਾਂਗੇ